ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਖੜੇ ਹਾਂ ਧੂਰੀ ਕਾਰ ਬਾਜ਼ਾਰ ਬਰਨਾਲਾ ਦੇ ਉੱਪਰ। ਧਨੌਲੇ ਤੋਂ ਜਦੋਂ ਆਪਾਂ ਹੰਡਿਆਏ ਵਾਲਾ ਟੀ ਪੁਆਇੰਟ ਮੁੜਨ ਸਾਰ ਹੰਡਿਆਏ ਵੱਲ ਨੂੰ ਜਾਂਦੇ ਹਾਂ, ਜੀ ਮਾਲ ਦੇ ਬਿਲਕੁਲ ਸਾਹਮਣੇ ਇਹ ਲੋਕੇਸ਼ਨ ਆ ਧੂਰੀ ਕਾਰ ਬਾਜ਼ਾਰ ਬਰਨਾਲਾ ਜੀ। ਜਿਹੜਾ ਆਪਣੀ ਵੀਡੀਓ ਦੇਖ ਕੇ ਆਊ, ਉਹਨੂੰ ਸਪੈਸ਼ਲ ਕੰਸੈਕਸ਼ਨ ਦਿੱਤਾ ਜਾਊਗਾ ਜੀ। ਹੱਥ ਬੰਨ੍ਹ ਕੇ ਰਿਕੁਐਸਟ ਆ, ਜੇਕਰ ਤੁਸੀਂ ਗੱਡੀ ਲੱਭ ਰਹੇ ਹੋ ਤਾਂ ਆਪਣਾ ਚੈਨਲ ਹੁਣੀ ਸਬਸਕ੍ਰਾਈਬ ਮੇਰਾ ਭਰਾ ਜ਼ਰੂਰ ਕਰ ਲਿਓ। ਆਪਾਂ ਤੁਹਾਡੇ ਵਾਸਤੇ ਘੈਂਟ ਘੈਂਟ ਗੱਡੀਆਂ ਲੈ ਕੇ ਆਉਂਦੇ ਰਹਾਂਗੇ। ਕਰਦੇ ਹਾਂ ਬਾਈ ਨਾਲ ਗੱਲਬਾਤ, ਵੀਡੀਓ ਨੂੰ ਪੂਰੀ ਜ਼ਰੂਰ ਦੇਖ।
ਹੋਰ ਕੀ ਹਾਲ ਆ ਜੀ?
ਬਹੁਤ ਵਧੀਆ ਬਾਈ ਜੀ, ਕਿਰਪਾ।
ਤੇ ਆਪਣੇ ਕੋਲੇ ਅੱਜ ਕਿਹੜੀਆਂ ਗੱਡੀਆਂ ਰਹਿਣ ਵਾਲੀਆਂ ਨੇ ਜੀ?
ਗੱਡੀਆਂ ਬਾਈ ਜੀ ਸਾਡੇ ਕੋਲ ਦੋ ਬਰੀਜਾ ਖੜੀਆਂ ਜੀ।
ਹਾਂਜੀ,
ਇਹ ਬਰੀਜਾ 2016 ਮਾਡਲ ਹੈ, VDI optional model ਦੇ ਵਿੱਚ ਆ।
ਬਰੀਜਾ 2016 ਮਾਡਲ ਹੈ ਨਾ ਜੀ?
16 ਮਾਡਲ ਹੈ, VDI optional model ਹੈ ਜੀ।
ਅੱਛਾ ਜੀ,
ਸੈਕੰਡ ਓਨਰ ਹੈ, ਆਲ ਓਰੀਜਨਲ ਆ, ਮਾਈਨਰ ਟੱਚਿੰਗ ਹੈਗੀ ਹੈ, ਪੀਸ ਕੋਈ ਚੇਂਜ ਨਹੀਂ, ਸਾਰੇ ਨਾਲ ਦੇ ਆ।
ਪੀਸ ਓਰੀਜਨਲ ਨੇ ਸਾਰੇ ਦੇ ਨਾਲ ਦੇ।
ਹਾਂਜੀ, ਨੈਕਸਟ ਗੱਡੀ ਬਾਈ ਜੀ ਆਪਣੇ ਕੋਲੇ ਆ ਗਈ, 2016 ਦਾ ਇਹ ਮਾਡਲ ਆ, VDI optional ਆ, ਮਾਈਨਰ ਟੱਚਿੰਗ ਜ਼ਰੂਰ ਆ, ਪੀਸ ਕੋਈ ਨਹੀਂ ਚੇਂਜ, ਪੰਜਾਬ ਨੰਬਰ ਗੱਡੀ ਆ ਜੀ। ਨਾਮ ਕਰਵਾ ਕੇ ਤੁਹਾਨੂੰ 6,50,000 ਰੁਪਏ ਦੀ ਦਿੱਤੀ ਜਾਊ। ਜੇ ਅਗਰ ਤੁਸੀਂ ਆਪਣਾ ਚੈਨਲ ਦੇ ਥਰੂ ਆਉਣੇ ਆ ਤਾਂ ਸਪੈਸ਼ਲ ਕੰਸੈਕਸ਼ਨ ਦਿੱਤਾ ਜਾਊ। ਉੱਪਰ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਆਪਣੇ ਸਲਾਹਕਾਰ ਨੂੰ ਨਾਲ ਲਿਆ ਕੇ, ਮਿਸਤਰੀ ਨੂੰ ਨਾਲ ਲਿਆ ਕੇ, ਟਰਾਈ ਲੈ ਕੇ ਗੱਡੀ ਤੁਸੀਂ ਬਾਈ ਤੋਂ ਪਰਚੇਜ ਕਰ ਸਕਦੇ ਹੋ। ਇੰਜਣ ਗੇਅਰ ਗੱਡੀ ਦਾ ਬਿਲਕੁਲ ਓਕੇ ਆ, AC heater ਬਿਲਕੁਲ ਓਕੇ ਆ। ਇਸ ਨੂੰ ਸਾਈਡ ਵਿਊ, ਬੈਕ ਵਿਊ, ਸਾਰੇ ਫਰੰਟ ਵਿਊ ਦਿਖਾ ਦਿੱਤੇ ਨੇ ਗੱਡੀ ਦੇ ਆਪਾਂ, ਕੋਈ ਤੁਹਾਨੂੰ ਗੱਡੀ ਲੁਕੋ ਕੇ ਨਹੀਂ ਦਿਖਾਈ ਜੀ। ਪੰਜਾਬ ਨੰਬਰ, ਬਿਲਕੁਲ ਨਵੀਂ ਗੱਡੀ ਆ, ਪੰਜੋਂ ਟਾਇਰ ਗੱਡੀ ਦੇ ਨਵੇਂ ਆ, ਬੈਟਰੀ ਵਗੈਰਾ ਓਕੇ ਆ ਗੱਡੀ ਦੀ। ਆ ਕੇ ਤੁਸੀਂ ਚੈੱਕ ਕਰਕੇ ਗੱਡੀ ਪਰਚੇਜ ਬਾਈ ਤੋਂ ਕਰ ਸਕਦੇ ਹੋ। ਇੱਕ ਥੋੜ੍ਹਾ ਜਿਹਾ ਕੰਮ ਜ਼ਰੂਰ ਹੋਰ ਕਰ ਦਿਓ, ਆਪਣਾ ਚੈਨਲ ਮੇਰਾ ਭਰਾ ਹੁਣੀ
ਠੀਕ ਆ ਜੀ। ਤੇ ਨੈਕਸਟ ਗੱਡੀ ਬਾਈ ਜੀ ਆਪਣੇ ਕੋਲੇ ਆ ਗਈ ਬਰੀਜਾ ਹੈ ਨਾ ਜੀ?
ਬਰੀਜਾ ZDI 2018 ਮਾਡਲ ਹੈ ਜੀ,
ਸਬਸਕ੍ਰਾਈਬ ਕਰ ਲਿਓ, ਹੁਣੀ ਮਾਰੋ ਬਟਨ ਤੇ ਹੱਥ।
ZDI 2018 model, ਹਾਂਜੀ,
18 model, ਫਸਟ ਓਨਰ ਹੈ, ਸਾਰੀ ਓਰੀਜਨਲ ਹੈ ਜੀ,
ਫਸਟ ਓਨਰ, ਸਾਰੀ ਓਰੀਜਨਲ, ਹਾਂਜੀ, ਆਟੋਮੈਟਿਕ ਜੀ।
ਆਟੋਮੈਟਿਕ।
ਨੈਕਸਟ ਗੱਡੀ ਮਿੱਤਰੋ ਆ ਗਈ ਆਪਣੇ ਕੋਲੇ ਬਰੀਜਾ ZDI model, 2018 ਦਾ ਇਹ ਮਾਡਲ ਆ, ਫੁੱਲੀ ਆਟੋਮੈਟਿਕ, ਫਸਟ ਓਨਰ ਦੀ ਇਹ ਗੱਡੀ ਹੈ। ਟਾਇਰ ਗੱਡੀ ਦੇ ਬਿਲਕੁਲ ਨਵੇਂ ਪਏ ਨੇ ਜੀ, ਪੰਜੋਂ ਟਾਇਰ। ਵਿੱਚੋਂ ਇੰਟੀਰੀਅਰ ਦੇਖ ਸਕਦੇ ਹੋ, ਬਿਲਕੁਲ ਨੀਟ ਐਂਡ ਕਲੀਨ ਇੰਟੀਰੀਅਰ ਆ। ਜੇ ਕਿਸੇ ਭਰਾ ਨੇ ਪਰਚੇਜ ਕਰਨੀ ਆ ਗੱਡੀ, ਬਿਲਕੁਲ ਨਵੀਂ ਗੱਡੀ ਖੜੀ ਆ ਬਾਈ ਕੋਲੇ ਇਸ ਟਾਈਮ ਅਵੇਲੇਬਲ ਆ ਜੀ। ਤੇ ਬੈਕ ਸਾਈਡ ਵਿਊ ਦੇਖ ਸਕਦੇ ਹੋ, ਪੰਜਾਬ ਨੰਬਰ ਆ। ਟਾਇਰ ਸੱਜਣੋਂ ਹਲੇ ਸਟਿੱਪਣੀ ਗੱਡੀ ਦੀ ਥੱਲੇ ਨਹੀਂ ਲਹੀ ਹੋਈ, ਮਤਲਬ ਕਿ ਹਲੇ ਤੱਕ ਗੱਡੀ ਦਾ ਟਾਇਰ ਪੈਂਚਰ ਹੀ ਨਹੀਂ ਹੋਇਆ। ਸਾਰੀ ਦੀ ਸਾਰੀ ਕਿੱਟ ਸਟਿੱਪਣੀ ਵਾਲੀ ਓਰੀਜਨਲ ਪਈ ਆ, ਉਵੇਂ ਦੀ ਉਵੇਂ ਏਜੰਸੀ ਰਿਕਾਰਡ ਪਈ ਆ। ਤੇ ਦੇਖ ਸਕਦੇ ਹੋ ਗੱਡੀ, ਜੇ ਕਿਸੇ ਭਰਾ ਦੇ ਪਸੰਦ ਆ ਤਾਂ ਉੱਪਰ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਗੱਡੀ ਬਾਈ ਕੋਲੋਂ ਪਰਚੇਜ ਕਰ ਸਕਦੇ ਹੋ, ਟਰਾਈ ਲੈ ਸਕਦੇ ਹੋ। ਫੁੱਲੀ ਤੁਹਾਨੂੰ ਤਸੱਲੀ ਨਾਲ ਗੱਡੀ ਦਿੱਤੀ ਜਾਊਗੀ ਜੀ। 80% ਗੱਡੀ ਦੇ ਉੱਪਰ ਲੋਨ ਹੋ ਜੂ। ਅਲਾਏ ਟਾਇਰ ਗੱਡੀ ਦੇ ਵਧੀਆ, ਪੰਜੋਂ ਟਾਇਰ ਨਵੇਂ ਪਏ ਨੇ ਜੀ ਗੱਡੀ ਦੇ, ਦੇਖ ਸਕਦੇ ਹੋ ਜੀ। 7,75,000 ਰੁਪਈਆ ਗੱਡੀ ਦੀ ਕੁੱਲ ਡਿਮਾਂਡ ਆ, ਮੌਕੇ 'ਤੇ ਥੋੜ੍ਹਾ ਬਹੁਤਾ ਮਾਣ ਤਾਣ ਹੋ ਜੂ।
ਭਾਈ ਸਵਿਫਟ 2015 ਮਾਡਲ ਹੈ ਜੀ,
ਪੰਜਾਬ ਨੰਬਰ ਗੱਡੀ ਆ ਜੀ, ਬਰੀਜਾ ਗੱਡੀ।
Swift 2015 model, ਹਾਂਜੀ।
ABS brake, first owner, ਸਾਰੀ ਓਰੀਜਨਲ ਆ ਜੀ।
ਕਿਹੜੀ ਆ ਇਹ, VDI ਆ ਕਿ ZDI? ਕਿਹੜੀ?
VDI ਆ ਜੀ, VDI।
VDI ਹੈ, VDI
VDI model ਆ, ABS brake ਆ, ਫਸਟ ਓਨਰ।
ਫਸਟ ਓਨਰ ਆ। ਮਾਡਲ ਕਿੰਨਾ ਦੱਸਿਆ ਸੀ?
ਵਕੀਲ ਸਾਹਿਬ ਦੀ ਗੱਡੀ ਆ ਜੀ, 2015 ਮਾਡਲ ਹੈ।
ਵਕੀਲ ਸਾਹਿਬ ਕੋਲ ਹੀ 2015 ਮਾਡਲ ਗੱਡੀ ਆ। ਦੇਖ ਸਕਦੇ ਹੋ ਜੀ, ਇਹਦਾ ਵੀ ਇੰਟੀਰੀਅਰ ਵਿੱਚੋਂ ਬਿਲਕੁਲ ਨੀਟ ਐਂਡ ਕਲੀਨ ਪਿਆ। ਪਿੱਲਰ ਵਗੈਰਾ ਦੇਖ ਸਕਦੇ ਹੋ, ਬਿਲਕੁਲ ਓਕੇ ਆ ਗੱਡੀ, ਕੋਈ ਸਕ੍ਰੈਚ ਨਹੀਂ ਗੱਡੀ।
ਹਾਂਜੀ, ਨੈਕਸਟ ਗੱਡੀ ਮਿੱਤਰੋ ਆਪਣੇ ਕੋਲੇ ਆ ਗਈ Swift VDI 2015 ਦਾ ਇਹ ਮਾਡਲ ਆ। ਸੜਕ ਤੇ ਸੌਰੀ ਸ਼ੋਰ ਸ਼ਰਾਬਾ ਵਾਲਾ ਹੁੰਦਾ ਸੀ, ਤਾਂ ਕਰਕੇ ਵੀਡੀਓ ਆਪਾਂ ਨੂੰ ਦੁਬਾਰਾ ਐਡਿਟ ਕਰਨੀ ਪੈਗੀ ਕਿਤੋਂ ਕਿਤੋਂ। ਤੇ 2015 ਦਾ ਇਹ ਮਾਡਲ ਆ ਜੀ, ABS ਬ੍ਰੇਕਾਂ ਦੇ ਵਿੱਚ ਆ ਗੱਡੀ, ਵਕੀਲ ਸਾਹਿਬ ਕੋਲੇ ਚੱਲੀ ਵੀ ਆ, ਫਸਟ ਓਨਰ ਆ। ਤੁਹਾਨੂੰ ਪਤਾ ਹੀ ਆ, ਵਕੀਲ ਮਾੜੀ ਧੜੀ ਚੀਜ਼ ਨਹੀਂ ਰੱਖਦੇ ਹੁੰਦੇ, ਮਾੜੀ ਧੜੀ ਵਿੱਚ ਚੀਜ਼ ਦੇ ਚੀਜ਼ ਪਵਾਉਂਦੇ ਨਹੀਂ ਹੁੰਦੇ, ਕੰਮ ਬਿਲਕੁਲ ਓਰੀਜਨਲ ਕਰਾਉਂਦੇ ਹੁੰਦੇ ਨੇ, ਜੈਨੂਅਨ। ਤੇ 4,75,000 ਰੁਪਇਆ ਗੱਡੀ ਦੀ ਡਿਮਾਂਡ ਆ। ਇੰਜਣ, ਗੇਅਰ, AC, heater ਤੁਹਾਨੂੰ ਬਿਲਕੁਲ ਓਕੇ ਮਿਲਣਗੇ, ਗੇਅਰ ਮਲਾਈ ਵਾਂਗੂ ਪੈਂਦੇ ਆ ਗੱਡੀ ਦੇ, ਆ ਕੇ ਦੇਖ ਲਿਓ। ਗੱਡੀ ਨੂੰ ਦੇਖ ਕੇ ਭੁੱਖ ਲਹਿੰਦੀ ਆ। ਇਹੀ ਸਰਦੀਆਂ ਦੇ ਵਿੱਚ ਗੱਡੀ ਜਾ ਕੇ ਤੁਹਾਨੂੰ 5 ਦੇ ਨੇੜੇ ਤੇੜੇ ਮਿਲੂ, ਜਿਹੜੀ ਇਹ 4.75 ਦੀ ਮਿਲ ਰਹੀ ਆ। ਇਸ ਟਾਈਮ ਤੁਹਾਨੂੰ ਅਵੇਲੇਬਲ ਆ ਗੱਡੀ। ਉੱਪਰ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ ਗੱਡੀ ਤੁਸੀਂ ਪਰਚੇਜ। ਹਾਂਜੀ, ਨੈਕਸਟ ਗੱਡੀ ਆਪਣੇ ਕੋਲੇ ਆ ਗਈ ਹੋਂਡਾ ਸਿਟੀ, 2014 ਦਾ ਇਹ ਮਾਡਲ ਆ। ਮਾਈਨਰ ਟਚਿੰਗ ਜ਼ਰੂਰ ਹੈਗੀ ਆ, ਪੀਸ ਕੋਈ ਨਹੀਂ ਚੇਂਜ ਹੈਗਾ, ਅੱਗ ਵਰਗੀ ਗੱਡੀ ਪਈ ਆ। ਪੰਜੋਂ ਟਾਇਰ ਵਧੀਆ ਨੇ ਜੀ ਗੱਡੀ ਦੇ, ਅਲਾਏ ਚੜੇ ਨਹੀਂ ਪਏ, ਵੀਲ ਕੱਪ ਨੇਗੇ। ਵਿੱਚੋਂ ਇੰਟੀਰੀਅਰ ਦੇਖ ਸਕਦੇ ਹੋ, ਬਿਲਕੁਲ ਨੀਟ ਐਂਡ ਕਲੀਨ ਪਿਆ। ਇੰਜਣ ਗੇਅਰ ਗੱਡੀ ਦਾ ਬਿਲਕੁਲ ਓਕੇ ਆ, ਸੀਟ ਕਵਰ ਬਿਲਕੁਲ ਓਕੇ ਨੇ ਗੱਡੀ ਦੇ, AC heater ਬਿਲਕੁਲ ਵਰਕਿੰਗ ਦੇ ਵਿੱਚ ਆਈ ਤੁਹਾਨੂੰ। ਗੱਡੀ ਦੀ ਬੈਕ ਸਾਈਡ ਦੇਖ ਲਓ, ਦੇਖ ਕੇ ਗੱਡੀ ਨੂੰ ਭੁੱਖ ਲਹਿੰਦੀ ਆ, ਬਿਲਕੁਲ ਅਨਟੱਚ ਗੱਡੀ ਆ ਜੀ। ਇਹ ਤੁਹਾਨੂੰ ਰੇਟ ਪੈ ਜੂਗੀ ਜੀ 4.5 ਲੱਖ ਰੁਪਏ ਦੀ, ਵਿੱਚ ਹੀ ਨਾਮ ਕਰਵਾ ਕੇ ਗੱਡੀ 4.5 ਲੱਖ ਰੁਪਈਆ ਤੁਹਾਨੂੰ ਬੀਮਾ ਵਗੈਰਾ ਕਰਵਾ ਕੇ, ਨਾਮ ਕਰਵਾ ਕੇ ਗੱਡੀ ਮਿਲ ਜੂ 4.5 ਲੱਖ। ਨੈਕਸਟ ਗੱਡੀ ਬਾਈ ਜੀ ਆਪਣੇ ਕੋਲੇ ਆ ਗਈ ਫਲੂਇਡਿਕ ਵਰਨਾ, 2015 ਦਾ ਇਹ ਮਾਡਲ ਆ ਜੀ, ਫਸਟ ਓਨਰ ਦੀ ਇਹ ਗੱਡੀ ਆ, ਪੁਸ਼ ਬਟਨ ਸਟਾਰਟ ਆ, ਟੌਪ ਐਂਡ ਮਾਡਲ ਆ ਜੀ। 5,80,000 ਰੁਪਈਆ ਗੱਡੀ ਦੀ ਡਿਮਾਂਡ ਰੱਖੀ ਹੋਈ ਆ। ਸੀਟ ਕਵਰ ਬਿਲਕੁਲ ਨਵੇਂ ਨੇ, AC heater ਗੱਡੀ ਦਾ ਬਿਲਕੁਲ ਓਕੇ ਆ ਜੀ, ਇੰਜਣ ਗੇਅਰ ਬਿਲਕੁਲ ਓਕੇ ਆ, ਗੇਅਰ ਮਲਾਈ ਵਾਂਗੂ ਪੈਂਦੇ ਆ। ਤੁਸੀਂ ਆਪਣੇ ਕਿਸੇ ਸਲਾਹਕਾਰ ਨੂੰ ਨਾਲ ਲਿਆ ਕੇ, ਆਪਣੇ ਰਿਸ਼ਤੇਦਾਰ ਨੂੰ ਨਾਲ ਲਿਆ ਕੇ ਗੱਡੀ ਤੁਸੀਂ ਬਾਈ ਤੋਂ ਪਰਚੇਜ ਕਰ ਸਕਦੇ ਹੋ ਜੀ। 5,80,000 ਰੁਪਈਆ ਤੁਹਾਨੂੰ ਪੰਜਾਬ ਨੰਬਰ ਲਾ ਕੇ, ਨਾਮ ਕਰਵਾ ਕੇ ਗੱਡੀ ਦਿੱਤੀ ਜਾਊਗੀ। ਗੱਡੀ ਨੂੰ ਦੇਖ ਕੇ ਬਿਲਕੁਲ ਭੁੱਖ ਲਹਿੰਦੀ ਆ, ਸਕਰੈਚਲੈਸ ਗੱਡੀ ਆ, ਕਿਤੋਂ ਕੋਈ ਸਕਰੈਚ ਨਹੀਂ ਤੇ ਸਾਰੇ ਪੀਸ ਨਾਲ ਦੇ ਨੇ ਗੱਡੀ ਦੇ, ਦੇਖ ਸਕਦੇ ਹੋ ਜੀ। ਵਿੱਚੋਂ ਮੈਟਿੰਗ ਵਗੈਰਾ ਓਕੇ ਆ ਗੱਡੀ ਦੀ, ਓਕੇ ਰਿਪੋਰਟ ਗੱਡੀ ਕਹਿ ਸਕਦੇ ਹਾਂ ਜੀ। ਉੱਪਰ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਗੱਡੀ ਪਰਚੇਜ ਬਾਈ ਤੋਂ ਕਰ ਸਕਦੇ ਹੋ। ਜਿਹੜਾ ਆਪਣੀ ਵੀਡੀਓ ਦੇਖ ਕੇ ਆਊ, ਉਹਨੂੰ ਸਪੈਸ਼ਲ ਕੰਸੈਕਸ਼ਨ ਦਿੱਤਾ ਜਾਊਗਾ ਜੀ।
ਹਾਂਜੀ, ਆ ਨੈਕਸਟ ਗੱਡੀ ਬਾਈ ਆਪਣੇ ਕੋਲੇ।
ਤੇ
ਇਹ i10 grand ਆ ਜੀ, 2018 ਮਾਡਲ ਹੈ।
ਹਾਂਜੀ।
ਸੈਕੰਡ ਓਨਰ ਆ ਜੀ, ਮਾਈਨਰ ਟੱਚਿੰਗ ਹੈਗੀ ਹੈ, ਪੀਸ ਕੋਈ ਚੇਂਜ ਨਹੀਂ, ਸਾਰੇ ਨਾਲ ਦੇ ਆ।
ਠੀਕ ਆ ਜੀ।
ਬਹੁਤ ਸੋਹਣੀ ਕਾਰ ਆ, 3.25 ਲੱਖ ਰੁਪਈਆ ਡਿਮਾਂਡ ਹੈ, 3 ਲੱਖ ਦਾ ਲੋਨ ਹੋ ਜੂਗਾ ਇਹ ਤੇ।
3 ਲੱਖ ਦਾ ਲੋਨ ਹੋ
ਮਕੈਨੀਕਲ ਬਹੁਤ ਵਧੀਆ ਗੱਡੀ ਆ।
ਠੀਕ ਆ ਜੀ। ਕਾਗਜ਼ ਪੱਤਰ ਦੀ ਡਾਕੂਮੈਂਟ ਓਕੇ ਨੇ ਜੀ ਸਾਰੇ?
ਹਾਂਜੀ, ਨੈਕਸਟ ਗੱਡੀ ਬਾਈ ਜੀ ਆਪਣੇ ਕੋਲੇ i10 grand ਆ ਗਈ। ਇੰਟੀਰੀਅਰ ਵਿੱਚੋਂ ਬਿਲਕੁਲ ਨੀਟ ਐਂਡ ਕਲੀਨ ਆ, ਐਂਡਰੋਇਡ ਟੱਚ ਪਲੇਅਰ ਲੱਗਿਆ, ਸੀਟ ਕਵਰ ਬਿਲਕੁਲ ਬ੍ਰੈਂਡ ਨਿਊ ਨੇ ਜੀ। 2018 ਦਾ ਇਹ ਮਾਡਲ ਆ, ਸੈਕੰਡ ਓਨਰ ਦੀ ਇਹ ਗੱਡੀ ਆ, 3.25 ਲੱਖ ਰੁਪਈਆ ਡਿਮਾਂਡ ਆ, 3 ਲੱਖ ਗੱਡੀ ਦੇ ਉੱਪਰ ਲੋਨ ਹੋ ਜਾਊਗਾ ਜੀ। ਉੱਪਰ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਗੱਡੀ ਪਰਚੇਜ ਬਾਈ ਤੋਂ ਕਰ ਸਕਦੇ ਹੋ। ਆਪਣੇ ਸਲਾਹਕਾਰ ਨੂੰ ਨਾਲ ਲਿਆ ਕੇ, ਟਰਾਈ ਲੈ ਕੇ, ਜਿਹੇ ਜਿਹੀ ਤੁਹਾਨੂੰ ਚੀਜ਼ ਦਿਖਾਈ ਆ ਉਦੋਂ ਵਧੀਆ ਚੀਜ਼ ਨਿਕਲੂ, ਇਹ ਤੁਹਾਡੇ ਨਾਲ ਮੇਰਾ ਵਾਅਦਾ ਰਹਿ ਗਿਆ। ਅਤੇ ਆਪਣਾ ਚੈਨਲ ਮੇਰਾ ਭਰਾ ਸਬਸਕ੍ਰਾਈਬ ਜ਼ਰੂਰ ਕਰ ਲਿਓ, ਘੈਂਟ ਘੈਂਟ ਗੱਡੀਆਂ ਤੁਹਾਡੇ ਲਈ ਲੈ ਕੇ ਆਪਾਂ ਆਉਂਦੇ ਰਹਾਂਗੇ। ਅਤੇ ਦੇਖ ਸਕਦੇ ਹੋ ਗੱਡੀ, ਜੇ ਕਿਸੇ ਭਰਾ ਦੇ ਪਸੰਦ ਆ ਤਾਂ ਬਾਈ ਕੋਲੇ ਇਸ ਟਾਈਮ ਅਵੇਲੇਬਲ ਖੜ੍ਹੀ ਆ। ਹਾਂਜੀ, ਨੈਕਸਟ ਗੱਡੀ ਬਾਈ ਜੀ ਆਪਣੇ ਕੋਲੇ Innova crysta, 2016 ਦਾ ਇਹ ਮਾਡਲ ਆ, ਫਸਟ ਓਨਰ ਦੀ ਇਹ ਗੱਡੀ ਆ, ਪੰਜਾਬ ਨੰਬਰ ਆ ਜੀ, 1,50,000 ਕਿਲੋਮੀਟਰ ਗੱਡੀ ਓਰੀਜਨਲ ਚੱਲੀ ਵੀ ਆ ਜੀ। ਦੇਖ ਸਕਦੇ ਹੋ ਟਾਇਰ ਗੱਡੀ ਦੇ ਪੰਜੋਂ ਟਾਇਰ ਨਵੇਂ ਪਏ ਨੇ। ਵਿੱਚੋਂ ਇੰਟੀਰੀਅਰ ਦਿਖਾ ਦਈਏ ਤੁਹਾਨੂੰ, ਬਿਲਕੁਲ ਬ੍ਰੈਂਡ ਨਿਊ ਇੰਟੀਰੀਅਰ ਪਿਆ, ਬਿਲਕੁਲ ਤਾਜ਼ਾ ਇੰਟੀਰੀਅਰ ਪਿਆ। ਮੈਟਿੰਗ ਵਗੈਰਾ, ਸੀਟ ਕਵਰ ਬਿਲਕੁਲ ਓਕੇ ਨੇ, ਕੋਈ ਫਟੇ ਕਟੇ ਸੀਟ ਕਵਰ ਨਹੀਂ, ਬਿਲਕੁਲ ਨਵੇਂ ਕਵਰ ਪਏ ਨੇ ਜੀ ਗੱਡੀ ਦੇ। ਪਿੱਲਰ ਵਗੈਰਾ ਓਕੇ ਨੇ ਜੀ ਅਤੇ ਏਸੀ ਹੀਟਰ ਬਿਲਕੁਲ ਓਕੇ ਆ, ਇੰਜਣ ਗੇਅਰ ਬਿਲਕੁਲ ਓਕੇ ਆ, ਮਲਾਈ ਵਾਂਗੂ ਪੈਂਦੇ। ਆਪਣੇ ਤੁਸੀਂ ਸਲਾਹਕਾਰ ਨੂੰ ਨਾਲ ਲਿਆ ਕੇ, ਕਿਸੇ ਰਿਸ਼ਤੇਦਾਰ ਨੂੰ, ਜਿਹਨੂੰ ਵੀ ਤੁਸੀਂ ਗੱਡੀ ਦਿਖਾਉਣੀ ਆ, ਮਿਸਤਰੀ ਨੂੰ ਦਿਖਾ ਲਿਓ, ਜਿੰਨੀ ਤਸੱਲੀ ਕਰਨੀ ਆ ਤੁਸੀਂ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ। ਉੱਪਰ ਦਿੱਤੇ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੀ। ਜੇਕਰ ਆਪਣੇ ਚੈਨਲ ਦੇ ਥਰੂ ਆਵੋਗੇ, ਤੁਹਾਨੂੰ ਸਪੈਸ਼ਲ ਕੰਸੈਕਸ਼ਨ ਦਿੱਤਾ ਜਾਊਗਾ ਜੀ। ਦੇਖ ਸਕਦੇ ਹੋ ਵਿੱਚੋਂ ਗੱਡੀ, ਆਪਾਂ ਤੁਹਾਨੂੰ ਕੋਈ ਸਾਈਡ ਨਹੀਂ ਛੱਡੀ ਦਿਖਾਉਣ ਕੰਨੀਓ ਵੀ ਗੱਡੀ ਦੀ ਆਹ ਸਾਈਡ ਆਪਾਂ ਤੁਹਾਨੂੰ ਦਿਖਾਈ ਨਹੀਂ, ਹੈ ਨਾ। ਹਰੇਕ ਸਾਈਡ ਤੁਹਾਨੂੰ ਗੱਡੀ ਦੀ ਦਿਖਾਈ ਆ। ਕਿਉਂ ਦਿਖਾਈ? ਤਾਂ ਕਿ ਗੱਡੀ ਦੇ ਵਿੱਚ ਕੋਈ ਕਮੀ ਨਹੀਂ। ਜੇ ਤਾਂ ਆਪਾਂ ਓਹਲਾ ਰੱਖ ਕੇ ਦਿਖਾਈਏ ਤਾਂ ਵੀ ਗੱਡੀ ਦੇ ਵਿੱਚ ਡੈਂਟ ਹੋਵੇ ਕੋਈ, ਆਹ ਸਾਈਡ ਵੀ ਦਿਖਾਣਾ ਜਾਂ ਦਿਖਾ ਦੇ। ਆਪਾਂ ਹਰੇਕ ਸਾਈਡ ਤੁਹਾਡੀ ਸਾਰੀਆਂ ਗੱਡੀਆਂ ਦੀ ਤੁਹਾਨੂੰ front side, back side view ਸਾਰੇ ਦਿਖਾਤੇ ਆ। ਅਤੇ ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਾਂਗੇ ਅਗਲੀ ਵੀਡੀਓ 'ਚ।